ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਤੜਕਸਾਰ ਇੱਕ ਮਾਮਲਾ ਸਾਹਮਣੇ ਆਇਆ। ਜਾਣਕਾਰੀ ਅਨੁਸਾਰ ਪਤਾ ਲੱਗਿਆ ਹੈ ਕਿ ਬਠਿੰਡਾ ਦੇ ਨੇੜਲੇ ਪਿੰਡ ਕੋਟਸ਼ਮੀਰ ਵਿਖੇ ਨਾਥਾਂ ਦੇ ਡੇਰੇ ਦੇ ਮਹੰਤ ਨੂੰ ਉਸ ਸਮੇਂ ਜ਼ਮੀਨ ਖਰੀਦਣੀ ਮਹਿੰਗੀ ਪੈ ਗਈ, ਜਦ ਉਸ ਦੀ ਮਿਣਤੀ ਕਰਨ ਤੋਂ ਪਹਿਲਾਂ ਹੀ ਪਿਓ ਪੁੱਤ ਵੱਲੋਂ ਮਹੰਤ ਉੱਤੇ ਹਮਲਾ ਕਰ ਦਿੱਤਾ ਗਿਆ ਅਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ। ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਜਿਸ ਨੂੰ ਦਾਖਲ ਕਰਵਾਇਆ ਗਿਆ ਹੈ ਤੇ ਇਲਾਜ ਚੱਲ ਰਿਹਾ ਹੈ। ਇੰਨਾ ਹੀ ਨਹੀਂ, ਪੂਰੀ ਜਾਣਕਾਰੀ ਦਿੰਦੇ ਹੋਏ ਮਹੰਤ ਦਾ ਕਹਿਣਾ ਹੈ ਕਿ ਉਸ ਨਾਲ ਇੱਕ ਹੋਰ ਵਿਅਕਤੀ ਸੀ, ਜਿਸ ਉੱਤੇ ਪਿੰਡ ਦੇ ਹੀ ਰਹਿਣ ਵਾਲੇ ਪਿਓ ਪੁੱਤ ਵੱਲੋਂ ਬੁਰੀ ਤਰ੍ਹਾਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇੰਨਾ ਹੀ ਨਹੀਂ, ਬਲਕਿ ਪਿੰਡ ਦੇ ਸਰਪੰਚ ਵੱਲੋਂ ਆਖਿਆ ਗਿਆ ਕਿ ਉਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਖਤੀ ਨਾਲ ਪੁਲਿਸ ਉਹਨਾਂ ਨਾਲ ਪੇਸ਼ ਆਵੇ। ਇਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਮਹੰਤ ਦਾ ਇਲਾਜ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ ਚੱਲ ਰਿਹਾ ਹੈ।
ਕੀ ਨਾਮ ਹੈ ਬਾਬਾ ਜੀ? ਕੀ ਘਟਨਾ ਕੀ ਹੋਈ ਹੈ?
ਘਟਨਾ ਜੀ, ਅਸੀਂ ਜ਼ਮੀਨ ਲਈ ਸੀ, ਉਹਦੀ ਮਿਹਨਤੀ ਕਰਾਉਂਦੇ ਸੀਗੇ ਜੀ, ਤੇ ਮਿਹਨਤੀ ਕਰਾਉਂਦੇ ਉਹਨਾਂ ਦਾ ਕੋਈ ਤਾਲੁਕਾਤ ਹੀ ਨਹੀਂ ਸੀਗਾ। ਤੇ ਇੱਕ ਮੁੰਡੇ ਨੂੰ ਜੋ ਉਹ ਸਾਡੇ ਅੰਦਰ ਸੇਵਕ ਸੀ, ਉਹ ਡੇਰੇ ਆ ਗਿਆ ਤੇ ਉਹ ਜਾ ਕੇ ਡੇਰੇ ਸਾਨੂੰ ਦੋਵਾਂ ਨੂੰ ਕੁੱਟਣ ਵਾਲੇ।
ਡੇਰਾ ਕਿੱਥੇ ਹੈ ਜੀ?
ਇਹ ਟੱਲਾ ਫਕੀਰ ਵਾਲਾ ਪਿੰਡ ਕੋਟ ਸਿੰਘ ਛੇਵਾੜਾ ਰੋਡ ਤੇ ਹੈ ਜੀ।
ਕੌਣ ਬੰਦੇ ਕੌਣ ਸੀਗੇ?
ਬੰਦੇ ਦਾ ਮੇਰਾ ਨਾਂ ਤਾਂ ਜਾਣਦਾ, ਪੁੱਛ ਲਿਆ ਮੇਰਾ ਡੇਰੇ ਤੋਂ। ਹਾਂ।
ਉਹ ਗੱਲ ਪੂਰੀ ਗੱਲ ਦੱਸੋ, ਪੂਰੀ ਗੱਲ ਕੀ ਹੋਈ ਹੈ, ਕਿ ਕਿਉਂ ਲੜਾਈ ਹੋਈ, ਕਿਸ ਕਾਰਨ ਹੋਈ, ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ ਸੀ 7 ਵਜੇ, 6 ਵਜੇ ਦਾ ਟਾਈਮ, 6:30 ਦਾ ਜੀ।
ਕੀ ਕੋਈ ਪੁਰਾਣੀ ਰੰਜਿਸ਼ ਸੀ ਕੋਈ ਉਹਨਾਂ ਨਾਲ?
ਨਹੀਂ ਨਹੀਂ ਜੀ, ਜ਼ਮੀਨ ਦੀ ਮਿਹਨਤੀ ਸੀ, ਜ਼ਮੀਨ ਲਈ ਸੀ ਜੀ ਅਸੀਂ ਡੇਰੇ ਤੇ ਉਹਨਾਂ ਦਾ ਤਾਲੁਕਾਤ ਹੀ ਨਹੀਂ ਸਾਡਾ।
ਅਣਪਛਾਤੇ ਸੀ ਬੰਦੇ?
ਨਹੀਂ ਜੀ, ਬੰਦੇ ਜਾਣਦੇ ਆ ਜੀ।
ਤੇ ਹੁਣ ਗੱਲ ਕੀ, ਤੈਨੂੰ ਹਸਪਤਾਲ ਕਿਉਂ ਲੈ ਕੇ ਆਏ ਨੇ?
ਫਿਰ ਖੇਤ ਦੇ ਗਵਾਂਢੀ ਸੀ, ਟੈਂਕੀ ਸਿਰ 'ਚ ਲੱਗਿਆ ਜੀ, ਆਹ ਦੇਖੋ ਆਹ ਲੱਤ ਟੁੱਟੀ ਐ ਇੱਥੋਂ ਤੱਕ।
ਅਸੀਂ ਪਿੰਡੋਂ ਗਏ ਜਦੋਂ ਵੀ
ਸੱਟਾਂ ਮਾਰ ਕੇ ਡੇਰੇ ਆ ਕੇ ਡਾਂਗਾ ਸਾਰਾ ਉਹਨਾਂ ਦਾ ਸਾਡੇ ਡੇਰੇ ਪਿਆ ਜੀ ਉੱਥੇ ਸਾਰਾ ਸਾਰਾ।
ਕਿੰਨੇ ਕੇ ਬੰਦੇ ਸੀ?
ਤੇ ਉੱਥੇ ਗਏ ਤਿੰਨ ਤੇ ਦੋ ਬਾਹਰ ਸੀਗੇ ਜੀ ਤੇ ਦੋ ਤਾਂ ਅੰਦਰ ਆ ਗਏ ਸੀਗੇ ਜੀ।
ਜ਼ਿਆਦਾ ਹੱਥ ਪਾਈ ਹੋਈ ਹੈ?
ਹਾਂ ਜੀ ਹਾਂ।
ਕੀ ਕਹਿਣਾ?
ਮੈਂ ਚਾਨਣ ਸਿੰਘ, ਐਮਸੀ ਕੋਟਸ਼ਮੀਰ ਤੋਂ।
ਕੀ ਮਸਲਾ ਕੀ ਹੈ?
ਮਸਲਾ ਤਾਂ ਇਹ ਡੇਰੇ ਦਾ ਕੋਈ ਇਹਨਾਂ ਨੇ ਜ਼ਮੀਨ ਲੈਤੀ ਸੀ ਡੇਰੇ ਦੀ, ਉਹਦੇ ਸੰਬੰਧ 'ਚ ਅੱਜ ਮਿਣਤੀ ਸੀਗੀ। ਸਾਨੂੰ ਤਾਂ ਫੋਨ ਆਇਆ ਕਿ ਐਂ ਕਰਕੇ ਦੋ ਤਿੰਨ ਬੰਦੇ ਵੀ ਡੇਰੇ 'ਚ ਸੰਤਾਂ ਦੇ ਤੇ ਇੱਕ ਮੁੰਡਾ ਸਾਡੇ ਪਿੰਡੋਂ ਆਇਆ ਸੁਖਪਾਲ ਪਾਲੀ, ਉਹਦੇ ਸੱਟਾਂ ਮਾਰ ਗਏ। ਅਸੀਂ ਆ ਕੇ ਉਹਨਾਂ ਨੂੰ ਇੱਥੇ ਦਾਖਲ ਕਰਾਇਆ। ਇਹੀ ਮਾਮਲਾ ਹੈ।
ਕਿੰਨੇ ਕੁ ਜਣੇ ਜ਼ਖਮੀ ਹੈ?
ਦੋ ਜਣੇ ਜ਼ਖਮੀ ਹੈ, ਇੱਕ ਪਾਲਨਾਥ ਦੇ ਹੈ ਸੰਤਾਂ ਦੇ ਸੱਟਾਂ ਹੈ, ਇੱਕ ਸੁਖਪਾਲ ਸਿੰਘ ਪਾਲੀ ਹੈ।
ਕੀ ਮੰਗ ਕੀ ਕਰਦੇ ਹੋ, ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਜ਼ਰੂਰ ਹੋਣੀ ਚਾਹੀਦੀ ਹੈ ਜੀ, ਐਂ ਧੱਕਾ ਤਾਂ ਬਹੁਤ ਗਲਤ ਹੈ। ਬੈਠ ਕੇ ਜੇ ਕੋਈ ਗੱਲਬਾਤ ਸੀ ਤਾਂ ਬੈਠ ਕੇ ਪੰਚਾਇਤ 'ਚ ਬੈਠ ਕੇ ਕਰ ਲੈਂਦੇ। ਬਾਕੀ ਸਾਧੂ ਸੰਤ ਨਾਲ ਕਿਸੇ ਦਾ ਕੀ ਰੋਸ ਹੁੰਦਾ ਹੈਗਾ? ਇਹਨਾਂ ਦੇ ਜਾ ਕੇ ਸੱਟਾਂ ਡੇਰੇ 'ਚ ਮਾਰਨਾ ਬਹੁਤ ਗਲਤ ਕੀਤਾ।
ਸਵੇਰੇ ਕਿੰਨੇ ਕੁ ਵਜੇ ਦਾ ਟਾਈਮ ਸੀ?
ਸਵੇਰੇ 6:30, 7 ਵਜੇ ਦੇ ਲਗਭਗ ਹੀ ਸੀ।
ਕੀ ਨਾਮ ਹੈ ਬਾਪੂ, ਕਿਹੜੇ ਪਿੰਡੋਂ ਆਏ ਤੇ ਕੀ ਗੱਲਬਾਤ?
ਹਰਨੈਲ ਸਿੰਘ ਹੈ ਜੀ ਨਾਂ ਸਾਡਾ।
ਕਿਹੜੇ ਪਿੰਡੋਂ ਆਏ, ਕੀ ਗੱਲਬਾਤ?
ਕੋਟ ਸ਼ਮੀਰ ਹੈ ਜੀ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਤਾਂ ਕੁਛ ਨਹੀਂ ਹੋਈ ਜੀ, ਬਾਬਿਆਂ ਦੀ ਰੋਡ 'ਚ ਜ਼ਮੀਨ ਆਈ ਸੀ ਤੇ ਬਾਬਿਆਂ ਨੇ ਉੱਥੇ ਜ਼ਮੀਨ ਲੈ ਲਈ ਕਿਸੇ ਬੁੜੀ ਤੋਂ, ਤੇ ਉਹ ਨਾਏ ਤਾਂ ਕੰਧ ਧੱਕੇ ਨਾਲ ਵੱਟ ਪਾਏ, ਬੁੜੀ ਨੇ ਕਬਜ਼ਾ ਦੇ ਦਿੱਤਾ ਸੀ ਬਾਬਿਆਂ ਨੇ। ਤੇ ਨਾਏ ਅੱਜ ਜਦੋਂ ਮਿੰਤੀ ਕਰਨ ਗਏ ਵੀ ਇਹ ਤਾਂ ਸਾਡੇ ਕੋਲੇ ਆ, ਜਦੋਂ ਬੁੜੀ ਨੇ ਉਹਨਾਂ ਨੂੰ ਸੰਤਾਂ ਨੂੰ ਕਬਜ਼ਾ ਦਿੱਤਾ ਤਾਂ ਉਹਨਾਂ ਨੇ ਤਾਂ ਉੱਥੇ ਹੀ ਵਾਹੁਣੀ ਸੀ, ਤੇ ਉਹ ਕਹਿੰਦੇ ਵੀ ਇਹ ਸੀ ਅਸੀਂ ਮਿੰਤੀ ਨਹੀਂ ਉਹਨੇ, ਤੇ ਬਾਬਿਆਂ ਨੂੰ ਡੇਰੇ ਆ ਕੇ ਕੁੱਟੇ।
ਕੀ ਨਾਮ ਹੈ ਡੇਰੇ ਦਾ, ਕਿੱਥੇ ਹੈ ਡੇਰਾ ਇਹ?
ਡੇਰਾ ਟੱਲਾ ਵੱਜਦਾ ਨਾਥਾਂ ਦਾ।
ਤੇ ਕਿੰਨੇ ਕੁ ਜਣੇ ਜ਼ਖਮੀ ਹੋਏ ਨੇ?
ਜ਼ਖਮੀ ਦੋ ਜਣੇ ਹੋਏ ਆ ਜੀ।
ਕੀ ਸੱਟਾਂ ਕਿੰਨੀਆਂ ਕੁ ਹੈ?
ਸੱਟਾਂ ਬਹੁਤ ਹੈ ਜੀ, ਇੱਕ ਤਾਂ ਸਿਰ 'ਚ ਹੈ ਤੇ ਦੋਵਾਂ ਦੇ ਸਿਰ 'ਚ ਹੈ ਤੇ ਲੱਤਾਂ ਤੇ ਤਾਂ ਸੋਟੀਆਂ ਬੇਅੰਤੀ ਹੈ।
ਹੁਣ ਕੀ ਮੰਗ ਕੀ ਕਰਦੇ ਹੋ?
ਹੈ ਜੀ?
ਮੰਗ ਕੀ ਕਰਦੇ?
ਮੰਗ ਤਾਂ ਇਹ ਕਰਦੇ ਵੀ ਜਿਹੜਾ ਇਹਨਾਂ ਦੀ ਘਟਨਾ ਵਰਤਾਈ ਹੈ, ਸਜ਼ਾ ਹੋਣੀ ਚਾਹੀਦੀ ਹੈ ਜੀ ਮਤਲਬ।
ਜ਼ਮੀਨ ਕਿੰਨੀ ਕੀ ਹੈ ਜਿਸ ਦਾ ਰੌਲਾ ਸੀ?
ਜ਼ਮੀਨ ਜੀ 14 ਕਨਾਲਾਂ ਲਈ ਹੈ ਜਿਹੜੀ, ਉਹ ਤਾਂ ਡੇਰੇ ਦੇ ਨਾਲ ਸਮਾਧ ਦੇ ਨਾਲ ਜ਼ਮੀਨ ਪਹਿਲਾਂ ਤੋਂ ਹੈ।
ਕਿੰਨੇ ਕੁ ਜਣੇ ਸੀਗੇ?
ਉਹ ਜਣੇ ਸੀਗੇ ਜੀ, ਤਿੰਨ ਪਿਓ ਪੁੱਤ ਸੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ ਉਹਨਾਂ ਮਾਮਲਾ ਕੀ ਹੋਇਆ ਸੀਗਾ?
ਪਾਲ ਸਿੰਘ।
ਨਹੀਂ, ਪੁਰਾਣੀ ਨਹੀਂ ਸੀ ਜੀ, ਉਹ ਤਾਂ ਮੁੱਕੇ ਵਿੱਚ ਹੀ ਜਾ ਕੇ ਇਹਨਾਂ ਨਾਲ ਹੁੰਦਾ।
ਮਾਮਲਾ ਅਸੀਂ ਉੱਥੇ ਗਏ ਸੀਗੇ ਡੇਰੇ ਬਾਬਿਆਂ ਦੀ ਜ਼ਮੀਨ ਲਈ ਸੀਗੀ, ਮਿੰਤੀ ਦਾ ਸੀਗਾ। ਅਸੀਂ ਡੇਰੇ 'ਚ ਸੀਗੇ, ਉੱਥੇ ਉਹ ਬੰਦਾ ਇੱਕ ਹੋਰ ਸੀਗਾ ਜਸਪਾਲ ਸਿੰਘ, ਉਹਨੇ ਉੱਥੋਂ ਆਪਦੇ ਮੁੰਡੇ ਸੱਦ ਕੇ ਦੋ ਡੇਰੇ 'ਚ ਨਾਲੇ ਸੱਟਾਂ ਸੰਤਾਂ ਦੇ ਮਾਰੀਆਂ, ਨਾਲੇ ਮੇਰੇ ਮਾਰੀਆਂ ਡੇਰੇ ਦੇ ਵਿੱਚ।
ਕਾਰਨ ਕੀ ਸੀਗੇ ਲੜਾਈ ਦੇ?
ਕਾਰਨ ਤਾਂ ਕੋਈ ਨਹੀਂ ਸੀ, ਅਸੀਂ ਤਾਂ ਜ਼ਮੀਨ ਪੈ ਲਈ ਸੀ ਜੀ ਬੁੜੀ ਤੋਂ ਬਾਬਿਆਂ ਨੇ, ਬਸ ਉਹ ਮਿੰਤੀ ਕਰਾਉਣ ਗਏ ਸੀਗੇ। ਉਹ ਬੰਦਾ ਉੱਥੇ ਬਸ ਰੌਲਾ ਪਾਉਂਦਾ ਸੀਗਾ, ਵੱਟ ਪਵਾਤੀ ਪਹਿਲਾਂ ਉਹਨੇ ਜ਼ਮੀਨ ਦੇ ਵਿੱਚ ਧੱਕੇ ਨਾਲ ਬੁੜੀ ਦੀ। ਉਹ ਆਂਹਦਾ ਵੀ ਜ਼ਮੀਨ ਇੱਧਰ ਆ, ਇੱਧਰ ਆਏ ਕਰਕੇ ਬਸ ਉਹ ਹੋ ਗਿਆ।
ਕਿੰਨੇ ਬੰਦੇ ਸੀਗੇ ਕੋਈ?
ਬੰਦੇ ਉਹ ਸੀਗੇ ਦੋ, ਉਹਦੇ ਮੁੰਡੇ ਸੀਗੇ ਜੀ, ਇੱਕ ਆਪ ਸੀਗਾ, ਇੱਕ ਮੁੰਡਾ ਹੋਰ ਸੀਗਾ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਇਨਸਾਫ ਮਿਲਣਾ ਚਾਹੀਦਾ ਜੀ। ਡੇਰੇ ਦੇ ਵਿੱਚ ਜਾ ਕੇ ਉੱਥੇ ਮੰਨ ਕੇ ਚੱਲੋ ਵੀ ਪੂਰਾ ਮੱਸ ਕੇ ਗਏ ਆ ਮਾਰਨ ਦੀ ਨੀਤ ਨਾਲ।
ਜੇ ਆਪਾਂ ਗੱਲ ਕਰੀਏ, ਹੋਰ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ ਉਹਨਾਂ ਨਾਲ?
ਨਾ ਨਾ, ਪੁਰਾਣੀ ਰੰਜਿਸ਼ ਕੋਈ ਨਹੀਂ ਉਹਨਾਂ ਨਾਲ ਜੀ। ਅਸੀਂ ਤਾਂ ਸੰਤਾਂ ਦੇ ਸੇਵਕ ਬਣ ਕੇ ਉੱਥੇ ਜਾਂਦੇ ਰਹਿੰਦੇ ਆ ਜੀ, ਤਾਂ ਕਰਕੇ ਗਏ ਸੀਗੇ।
ਤੇ ਡੇਰਾ ਕਿੱਥੇ ਹੈ?
ਡੇਰਾ ਹੈਗਾ ਸ਼ੇਰਗੜ੍ਹ ਰੋਡ ਤੇ ਜੀ, ਡੇਰਾ ਸੰਤਾਂ ਦਾ, ਡੇਰਾ ਫਕੀਰ ਵਾਲਾ ਟਿੱਲਾ।